Canada ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਵਿਧਾਇਕ ਹਰਮਨ ਭੰਗੂ ਵੱਲੋਂ B C ਕੰਜ਼ਰਵੇਟਿਵਜ਼ ਦੀ ਲੀਡਰਸ਼ਿਪ ਦੌੜ ਵਿੱਚ ਸ਼ਾਮਲ ਹੋਣ ਬਾਰੇ ਸੰਜੀਦਗੀ ਨਾਲ ਵਿਚਾਰ ਕੀਤਾ ਜਾ ਰਿਹਾ ਹੈ। ਲੈਂਗਲੀ ਐਬਸਫੋਰਡ ਤੋਂ ਐਮਐਲਏ ਹਰਮਨ ਭੰਗੂ ਨੇ ਦੱਸਿਆ ਕਿ ਛੁੱਟੀਆਂ ਦੌਰਾਨ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ, ਦੋਸਤਾਂ ਅਤੇ ਸੂਬੇ ਦੇ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਅਤੇ ਹਾਂ ਪੱਖੀ ਹੁੰਗਾਰਾ ਸਾਹਮਣੇ ਆਇਆ। ਹਰਮਨ ਭੰਗੂ ਦੇ ਪਰਿਵਾਰ ਨੇ ਨਵੀਂ ਮੁਹਿੰਮ ਦੌਰਾਨ ਉਹਨਾਂ ਦਾ ਡਟਵਾਂ ਸਾਥ ਦੇਣ ਦੀ ਹਾਮੀ ਭਰ ਦਿੱਤੀ ਹੈ ਅਤੇ ਸਭ ਕੁਝ ਠੀਕ ਰਿਹਾ ਤਾਂ B C ਵਿੱਚ ਦੂਜੀ ਵਾਰ ਪੰਜਾਬੀ ਪ੍ਰੀਮੀਅਰ ਬਣ ਸਕਦਾ ਹੈ। ਉਜਲ ਦੁਸਾਂਝ ਨੂੰ ਕੈਨੇਡਾ ਦੇ ਕਿਸੇ ਸੂਬੇ ਵਿੱਚ ਪਹਿਲਾ ਪੰਜਾਬੀ ਪ੍ਰੀਮੀਅਰ ਹੋਣ ਦਾ ਮਾਣ ਹਾਸਲ ਹੈ। ਇੱਥੇ ਦੱਸਣਾ ਬਣਦਾ ਹੈ ਕਿ B C Vidhan Sabha ਚੋਣਾਂ ਵਿੱਚ ਕੰਜ਼ਰਵੇਟਿਵ ਪਾਰਟੀ ਨੂੰ ਜਿੱਤ ਦੇ ਨੇੜੇ ਲਿਜਾਣ ਵਾਲੇ ਆਗੂ ਜੌਨ ਰੁਸਤੈਦ ਨੂੰ ਅਹੁਦੇ ਤੋਂ ਹਟਣ ਲਈ ਮਜਬੂਰ ਕਰ ਦਿੱਤਾ ਗਿਆ, ਜਦੋਂ ਆਪਣੀ ਹੀ ਪਾਰਟੀ ਦੇ ਵਿਧਾਇਕਾਂ ਨਾਲ ਟਕਰਾਅ ਪੈਦਾ ਹੋਇਆ ਅਤੇ ਉਨਤਾਲੀ ਕੌਕਸ ਮੈਂਬਰਾਂ ਵਿੱਚੋਂ ਵੀਹ ਨੇ ਰੁਸਤੈਦ ਨੂੰ ਅਹੁਦਾ ਛੱਡਣ ਲਈ ਆਖ ਦਿੱਤਾ। ਆਖਰਕਾਰ ਜੌਨ ਰੁਸਤੈਦ ਨੇ ਚਾਰ ਦਸੰਬਰ ਨੂੰ ਅਸਤੀਫਾ ਦੇ ਦਿੱਤਾ। ਇਸ ਵੇਲੇ ਟ੍ਰੈਵਰ ਹੈਲਫਰਡ ਕਾਰਜਕਾਰੀ ਆਗੂ ਵਜੋਂ ਸੇਵਾਵਾਂ ਨਿਭਾ ਰਹੇ ਨੇ। ਦੂਜੇ ਪਾਸੇ ਹਰਮਨ ਭੰਗੂ ਨੇ ਮੁੱਢਲੇ ਤੌਰ ਤੇ ਕਿਹਾ ਸੀ ਕਿ ਜੇ ਉਹਨਾਂ ਦੇ ਦੋਸਤ ਅਤੇ ਕੰਜ਼ਰਵੇਟਿਵ ਪਾਰਟੀ ਦੇ ਐਮਪੀ ਐਰਨ ਗਨ ਸੂਬਾਈ ਆਗੂ ਦੀ ਚੋਣ ਲੜਨਗੇ ਤਾਂ ਉਹ ਦੌੜ ਵਿੱਚ ਸ਼ਾਮਲ ਨਹੀਂ ਹੋਣਗੇ, ਪਰ ਕ੍ਰਿਸਮਸ ਤੋਂ ਐਨ ਪਹਿਲਾਂ ਐਰਨ ਨੇ ਸਪਸ਼ਟ ਕਰ ਦਿੱਤਾ ਕਿ ਉਹ ਫੈਡਰਲ ਸਿਆਸਤ ਛੱਡਣ ਦੇ ਮੂਡ ਵਿੱਚ ਨਹੀਂ। ਹਰਮਨ ਭੰਗੂ ਟਰੱਕਿੰਗ ਇੰਡਸਟਰੀ ਵਿੱਚ ਕੰਮ ਕਰਦੇ ਨੇ ਅਤੇ ਸੂਬਾ ਵਿਧਾਨ ਸਭਾ ਵਿੱਚ ਟਰਾਂਸਪੋਰਟੇਸ਼ਨ ਮਾਮਲਿਆਂ ਦੇ ਆਲੋਚਕ ਵਜੋਂ ਸੇਵਾਵਾਂ ਨਿਭਾ ਰਹੇ ਨੇ। ਹਰਮਨ ਭੰਗੂ ਦਾ ਕਹਿਣਾ ਹੈ ਕਿ ਲੀਡਰਸ਼ਿਪ ਦੌੜ ਵਿੱਚ ਸ਼ਾਮਲ ਹੁੰਦਿਆਂ ਉਹਨਾਂ ਵੱਲੋਂ ਬ੍ਰਿਟਿਸ਼ ਕੋਲੰਬੀਆ ਦੇ ਆਰਥਿਕ ਮਸਲਿਆਂ ਵੱਲ ਧਿਆਨ ਕੇਂਦਰਿਤ ਕੀਤਾ ਜਾਵੇਗਾ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਵਿੱਚ ਉੱਦਮੀਆਂ ਨੂੰ ਹੁਲਾਰਾ ਦੇਣ ਵਾਲਾ ਰੁਝਾਨ ਮੁੜ ਆਰੰਭੇ ਜਾਣ ਦੀ ਜ਼ਰੂਰਤ ਹੈ। ਇਹ ਪੁੱਛੇ ਜਾਣ ਕਿ ਕੀ ਉਹ ਕੰਜ਼ਰਵੇਟਿਵ ਪਾਰਟੀ ਦੇ ਪੰਜ ਸਾਬਕਾ ਵਿਧਾਇਕਾਂ ਨਾਲ ਮੁੜ ਸੰਪਰਕ ਕਾਇਮ ਕਰਨ ਦਾ ਯਤਨ ਕਰਨਗੇ ਜੋ ਪਾਰਟੀ ਛੱਡ ਗਏ ਜਾਂ ਜੌਨ ਰੁਸਤੈਦ ਨੇ ਉਹਨਾਂ ਨੂੰ ਕੱਢ ਦਿੱਤਾ, ਤਾਂ ਹਰਮਨ ਭੰਗੂ ਨੇ ਕਿਹਾ, ਬਿਲਕੁਲ, ਉਹ ਰੁੱਸੇ ਹੋਏ ਸਾਬਕਾ ਸਾਥੀਆਂ ਕੋਲ ਜ਼ਰੂਰ ਜਾਣਗੇ। ਹਰਮਨ ਭੰਗੂ ਨੇ ਖਾਸ ਤੌਰ ਤੇ ਐਲੇਨੋਰ ਸਟਰਕੋ ਦਾ ਜ਼ਿਕਰ ਕੀਤਾ ਅਤੇ ਉਹਨਾਂ ਵੱਲੋਂ ਕੀਤੇ ਕੰਮਾਂ ਦੀ ਸ਼ਲਾਘਾ ਵੀ ਕੀਤੀ। ਉਹਨਾਂ ਅੱਗੇ ਕਿਹਾ ਕਿ ਗਿਲੇ ਸ਼ਿਕਵੇ ਦੂਰ ਕਰਨੇ ਬੇਹੱਦ ਜ਼ਰੂਰੀ ਨੇ ਅਤੇ ਇਸ ਪਾਸੇ ਲਗਾਤਾਰ ਯਤਨ ਜਾਰੀ ਰੱਖੇ ਜਾਣਗੇ। ਹਰਮਨ ਭੰਗੂ ਨੇ ਹੈਰਾਨਕੁਨ ਖੁਲਾਸਾ ਕਰਦਿਆਂ ਕਿਹਾ ਕਿ ਸੱਤਾਧਾਰੀ ਨਿਊ ਡੈਮੋਕ੍ਰੈਟਿਕ ਪਾਰਟੀ ਦੋ ਹਜ਼ਾਰ ਛੱਬੀ ਵਿੱਚ ਸੂਬਾ ਵਿਧਾਨ ਸਭਾ ਚੋਣਾਂ ਦਾ ਐਲਾਨ ਕਰ ਸਕਦੀ ਹੈ ਅਤੇ ਜੇ ਉਹ ਆਗੂ ਚੁਣੇ ਜਾਂਦੇ ਨੇ ਤਾਂ ਕੰਜ਼ਰਵੇਟਿਵ ਪਾਰਟੀ ਨੂੰ ਜੇਤੂ ਬਣਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਹਰਮਨ ਭੰਗੂ ਨੇ ਦਾਅਵਾ ਕੀਤਾ ਕਿ ਪਾਰਟੀ ਲਈ ਚੰਦਾ ਇਕੱਤਰ ਕਰਨ ਵਾਸਤੇ ਉਹਨਾਂ ਕੋਲ ਆਰਥਿਕ ਤੌਰ ਤੇ ਮਜ਼ਬੂਤ ਧਿਰਾਂ ਦੀ ਹਮਾਇਤ ਮੌਜੂਦ ਹੈ ਅਤੇ ਲੀਡਰਸ਼ਿਪ ਦੌੜ ਵਿੱਚ ਸ਼ਾਮਲ ਹੋਣ ਦਾ ਅੰਤਮ ਫੈਸਲਾ ਨਵੇਂ ਆਗੂ ਦੀ ਚੋਣ ਵਾਸਤੇ ਤੈਅ ਕੀਤੇ ਜਾਣ ਵਾਲੇ ਨਿਯਮ ਦੇਖਣ ਤੋਂ ਬਾਅਦ ਹੀ ਲਿਆ ਜਾਵੇਗਾ। Bureau report, Hamdard T V.